ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਹਰ ਪਰਿਵਾਰ ਨੂੰ ਹਰ ਸਾਲ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਤੇ ਪੇਪਰਲੈਸ ਹੋਵੇਗਾ। ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ-ਨਾਲ ਨਿੱਜੀ ਹਸਪਤਾਲਾਂ ਵਿੱਚ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ, ਪੈਨਸ਼ਨਰ ਅਤੇ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ।
10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ। ਅਸੀਂ ਕਹਿੰਦੇ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
ਅਸੀਂ ਇਸ ਸਮੇਂ Chandigarh ਦੇ ਸਰਕਾਰੀ School 'ਚ ਖੜ੍ਹੇ ਹਾਂ। ਇਹ ਸੈਕਟਰ 38 ਦਾ ਮਾਡਲ School ਹੈਗਾ ਔਰ ਮੈਂ ਤੁਹਾਨੂੰ ਦੱਸਾਂ, ਇੱਥੇ ਅਡਲਟ ਐਜੂਕੇਸ਼ਨ, ਇਹ ਜਿਹੜਾ ਬੋਰਡ ਹੈਗਾ ਤੁਸੀਂ ਦੇਖੋ ਅਡਲਟ ਐਜੂਕੇਸ਼ਨ ਦਾ, ਇੱਥੇ ਅਡਲਟ ਐਜੂਕੇਸ਼ਨ ਦਾ ਕਲਾਸ ਜਿਹੜੀ ਆ ਉਹ ਚੱਲ ਰਹੀ ਆ। ਅਡਲਟ ਐਜੂਕੇਸ਼ਨ ਮਤਲਬ ਜਿਹੜੇ ਸਾਡੇ ਬਜ਼ੁਰਗ ਹੈਗੇ ਆ ਜਾਂ ਜਿਹੜੇ ਬੰਦੇ School ਟਾਈਮ 'ਤੇ ਬਚਪਨ ਵਿੱਚ School ਨਹੀਂ ਗਏ, ਉਹਨਾਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਚੱਲ ਰਹੀ ਆ, ਉਹਨਾਂ ਨੂੰ ਇੱਥੇ ਪੜ੍ਹਾਇਆ ਜਾ ਰਿਹਾ। ਔਰ ਜਿਹੜੀ ਉਹਨਾਂ ਲਈ ਕਿਤਾਬ ਆ, ਉਹ ਕਿਤਾਬ ਵੀ ਇੱਥੇ ਡਿਸਪਲੇ ਕੀਤੀ ਹੋਈ ਹੈ, ਜਿਹੜੇ ਮਤਲਬ ਕਿ Chandigarh ਐਡਮਿਨਿਸਟ੍ਰੇਸ਼ਨ ਦੇ ਵੱਲੋਂ, ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਇਹ ਕਿਤਾਬ ਲਗਾਈ ਗਈ ਹੈ। ਇਹ ਜਿਹੜੀ ਕਿਤਾਬ ਹੈ, ਇਹ ਕਿਤਾਬ ਦੇ ਜ਼ਰੀਏ ਜਿਹੜੇ ਕਿ ਹੁਣ ਅਨਪੜ੍ਹ ਰਹਿ ਗਏ ਨੇ, ਉਹਨਾਂ ਨੂੰ ਪੜ੍ਹਾਉਣ ਦੀ ਇੱਕ ਕੋਸ਼ਿਸ਼ ਜਿਹੜੀ ਆ ਇਸ ਸਮੇਂ Chandigarh ਐਡਮਿਨਿਸਟ੍ਰੇਸ਼ਨ ਕਰ ਰਿਹਾ, ਸਕੂਲ ਐਜੂਕੇਸ਼ਨ ਡਿਪਾਰਟਮੈਂਟ ਕਰ ਰਿਹਾ ਔਰ ਉਸੇ ਦੇ ਤਹਿਤ ਇੱਥੇ School ਕਲਾਸ ਚੱਲ ਰਹੀ ਆ। ਇੱਕ ਸੈਲਫੀ ਪੁਆਇੰਟ ਵੀ ਬਣਾਇਆ ਹੋਇਆ ਤਾਂ ਕਿ ਕਿਉਂਕਿ ਅੱਜ ਕੱਲ੍ਹ ਦੇਖੋ ਕਹਿੰਦੇ ਮੋਬਾਈਲ ਦਾ ਟਾਈਮ ਹੈ, ਸੈਲਫੀ ਪੁਆਇੰਟ, ਸੈਲਫੀ ਦਾ ਬੜਾ ਚੱਲ ਰਿਹਾ, ਤੇ ਇਸ ਤਰ੍ਹਾਂ ਦਾ ਇੱਕ ਸੈਲਫੀ ਪੁਆਇੰਟ ਬਣਾਇਆ ਹੋਇਆ ਤਾਂ ਕਿ ਉਹ ਆਪਣੇ ਆਪ ਨੂੰ ਮਤਲਬ ਕਿ ਇਸ ਤਰ੍ਹਾਂ ਦਾ ਮਹਿਸੂਸ ਨਾ ਕਰਨ, ਉਹਨਾਂ 'ਚ ਹੀਨ ਭਾਵਨਾ ਨਾ ਆਵੇ ਕਿਸੇ ਤਰ੍ਹਾਂ ਦੀ। ਔਰ ਇਹ ਕਲਾਸ ਜਿਹੜੀ ਆ ਉਹ ਚੱਲ ਰਹੀ ਆ। ਮੈਂ ਤੁਹਾਨੂੰ ਦਿਖਾਵਾਂਗਾ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਉਹ ਤੁਹਾਨੂੰ ਦਿਖਾਵੇ। ਇਹ ਕਲਾਸ ਦਾ ਦ੍ਰਿਸ਼ ਆ ਔਰ ਤੁਸੀਂ ਦੇਖੋ ਇਹ ਜਿਹੜੇ ਲੇਡੀਜ਼ ਇੱਥੇ ਬੈਠੀਆਂ, ਇਹ ਸਾਰੀਆਂ ਲਗਭਗ ਹਾਊਸ ਵਾਈਫ ਹੈਗੀਆਂ ਔਰ ਘਰੋਂ ਆਈਆਂ। ਇਹ ਸਕੂਲ ਨਹੀਂ ਜਾ ਪਾਈਆਂ ਕਿਸੇ ਨਾ ਕਿਸੇ ਕਾਰਨ, ਗਰੀਬੀ ਵੀ ਇੱਕ ਕਾਰਨ ਰਹੀ ਜਿਸ ਕਰਕੇ ਸਕੂਲ ਵੱਲ ਮੂੰਹ ਨਹੀਂ ਕਰ ਪਾਏ ਔਰ ਇਸ ਉਮਰ 'ਚ ਜਾ ਕੇ ਇਹਨਾਂ ਨੂੰ ਇਹ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਹ ਆਪਣਾ ਰੋਜ਼ਮਰਾ ਦਾ ਜਿਹੜਾ ਕੰਮ ਹੈ ਉਹ ਅੱਛੀ ਤਰ੍ਹਾਂ ਕਰ ਸਕਣ। ਜਿੱਦਾਂ ਕਿਸੇ ਨੇ ਬੱਸ 'ਤੇ ਕਿਤੇ ਜਾਣਾ ਹੈ ਤਾਂ ਬੱਸ ਦੇ ਉੱਤੇ ਨੰਬਰ ਪੜ੍ਹ ਸਕਣ, ਬੱਸ ਇਹ ਕਿੱਥੇ ਜਾ ਰਹੀ ਆ ਉਹ ਦੇਖ ਸਕਣ, ਬੱਸ ਲਈ ਕਿਸੇ ਨੂੰ ਪੁੱਛਣਾ ਨਾ ਪਵੇ, ਕੋਈ ਐਡਰੈਸ ਹੈ ਉਹ ਪੜ੍ਹ ਸਕਣ, ਮੋਬਾਈਲ 'ਤੇ ਕਿਉਂਕਿ ਅੱਜ ਕੱਲ੍ਹ ਮੋਬਾਈਲ ਹਰ ਇੱਕ ਕੋਲ ਹੈਗਾ, ਮੋਬਾਈਲ ਯੂਜ਼ ਕਰਨਾ ਆ ਸਕੇ। ਹੋਰ ਕਈ ਚੀਜ਼ਾਂ ਹੈਗੀਆਂ ਤਾਂ ਕਿ ਉਹ ਉਸ ਹਿਸਾਬ ਨਾਲ ਇਹ ਸਿੱਖ ਸਕਣ। ਅਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਇਹਨਾਂ ਦਾ ਕੀ ਕਹਿਣਾ। ਕੀ ਨਾਂ ਕੀ ਹੈ ਜੀ?
दिनेश कुमार जी।
दिनेश जी, क्या काम करते हो?
कुकिंग का करता हूँ जी।
कुकिंग का काम करते हो। आप बचपन में गए नहीं कभी स्कूल?
जी, गया हूँ बहुत कम जी।
अच्छा, किस वजह से मैं स्कूल जाना छूट गया?
हाँ जी। जी, घर में प्रॉब्लम थी जी।
घर में प्रॉब्लम थी।
हाँ जी।
तो अब कैसा लग रहा है आपको?
अब सही है जी।
तो आपको कैसे पता चला भी यहाँ कोई क्लास चल रही है अभी, हाँ यार अब पढ़ना चाहिए?
जी, अपने आप से भी पता थोड़ा सा। हाँ जी।
तो आप मैरिड हो?
हाँ जी।
तो बच्चे स्कूल जाते होंगे?
हाँ जी, वाइफ जी। हाँ जी, हाँ जी।
तो कब से आ रहे हो यहाँ पर?
यहाँ हो गए जी, 3 महीने हो गए जी।
3 महीने। किसी तरह का कोई फायदा नजर आ रहा है?
हाँ जी, हाँ जी।
किस तरह का फायदा कुछ नजर आ रहा है?
पढ़ाई अच्छी है जी। हाँ जी।
नहीं, आपकी दिनचर्या में कोई फायदा नजर आ रहा है इस पढ़ाई का?
हाँ जी, हाँ जी।
किस तरह का?
जैसे क्या?
अच्छा, आप कुछ बताना चाहोगे? आपको लग रहा है कुछ इसका फायदा है?
हाँ जी है, बच्चे भी बहुत सारे, पढ़ना आ गया उसको और बोलना भी आ गया अच्छे से है। हाँ जी।
क्या क्या सीखा आपने यहाँ पे?
अभी तो मैं यहाँ पे पहली बार आई हूँ।
अच्छा, आज पहली बार आए हैं।
हाँ जी।
अच्छा, और कौन कौन है जो पिछले काफी टाइम से यहाँ आ रहा है? आप में से कौन है जो काफी टाइम से आ रहा है?
मैं 13 साल से आ रही हूँ।
13 साल से यहाँ पर।
मेरी बेटी है यहाँ पे।
आप मतलब कि आपको यहाँ आ रहे हो तो आपको पढ़ना लिखना आ गया होगा काफी।
थोड़ा बहुत तो आ गया, साइन करने आ गया, सब कुछ आ गया। हाँ, साइन करने भी आ गया।
साइन करने आ गए हैं। और क्या क्या सीखा आपने?
बहुत कुछ बेटी भी सिखाती है घर में, मैडम भी बताती है।
आपकी बेटी आपको सिखाती है? बेटी कौन सी क्लास में है?
8वीं में।
8वीं में हो गई है बेटी, तो अब वो आपको पढ़ा रही है।
हाँ, घर में पढ़ा रही है वो। मेरी बेटी ने बताया उसको, उसकी मैडम ने बताया मम्मी पढ़ना चाहते हैं, मेरी बेटी ने बोला तो मैंने हाँ कर दी थी।
ओके, तो किसी और कोई दिनचर्या में आपके फर्क आया, जैसे कोई बोर्ड बोर्ड पढ़ लेते हो?
ठीक है। हाँ जी, हाँ जी, बस में भी चले जाते हैं, कहीं सेक्टर में भी चले जाते हैं, बैंक में भी साइन करने लग गए अब हम।
तो आपको कार्ड वगैरह भी मिल गया होगा, ATM card वगैरह? बैंक वाले कार्ड उसी को देते हैं जिसके साइन हो जाएं।
हाँ, मेरे पास ATM भी है, मैं यूज़ भी करती हूँ।
ਬਈ ਇੱਕ ਬਹੁਤ ਵੱਡੀ ਗੱਲ ਹੈ ਵੀ ਇਹ ਜਿਹੜੇ ਇਸ ਉਮਰ 'ਚ ਇਹ ਸਟੂਡੈਂਟ ਜਿਹੜੇ ਆ, ਇਹ ਕਲਾਸ 'ਚ ਆ ਰਹੇ ਨੇ, ਪੜ੍ਹ ਲਿਖ ਰਹੇ ਨੇ ਔਰ ਇਸੀ ਕਰਕੇ ਮਤਲਬ ਕਿ ਤੁਸੀਂ ਦੇਖੋ, ਇਹ ਸਮਾਜ ਦੇ ਸੁਧਾਰ ਦਾ ਇੱਕ ਬਹੁਤ ਵੱਡਾ ਕਾਰਜਕ੍ਰਮ ਹੈਗਾ, ਕਿਉਂਕਿ ਜਦੋਂ ਇਹ ਪੜ੍ਹ ਲਿਖ ਜਾਣਗੇ ਤਾਂ ਚੀਟਿੰਗ ਦੇ ਵੀ ਜਿਹੜੇ ਮਾਮਲੇ ਆ ਘੱਟ ਹੋ ਜਾਣਗੇ, ਕਿਉਂਕਿ ਇਹਨਾਂ ਨੂੰ ਸਮਝ ਆ ਜਾਏਗੀ ਵੀ ਹਾਂ, ਕੋਈ ਇਹਨਾਂ ਨਾਲ ਚੀਟ ਕਰ ਰਿਹਾ ਔਰ ਚੀਟਿੰਗ ਤੋਂ ਇਹ ਬਚ ਸਕਦੇ ਆ। ਇਹਨਾਂ ਦੀ ਦਿਨਚਰਿਆ ਵੀ ਜਿਹੜੀ ਆ, ਉਹ ਵੀ ਕਾਫੀ ਜ਼ਿਆਦਾ ਆਸਾਨ ਹੋ ਜਾਏਗੀ। ਮੈਡਮ, ਕਿਸ ਤਰ੍ਹਾਂ ਦੀ ਦਿੱਕਤਾਂ ਆ ਰਹੀਆਂ ਇਸ ਤਰ੍ਹਾਂ ਦੇ ਜਿਹੜੇ ਸਟੂਡੈਂਟਸ ਹੈ? ਤੁਸੀਂ ਤਾਂ ਪਹਿਲੇ ਦੂਜੇ ਸਟੂਡੈਂਟ ਨੂੰ ਪੜ੍ਹਾਉਂਦੇ ਹੋ, ਹੁਣ ਇਸ ਤਰ੍ਹਾਂ ਦੇ ਜਿਹੜੇ ਅਡਲਟ ਐਜੂਕੇਸ਼ਨ ਦੇ ਤਹਿਤ ਤੁਸੀਂ ਪੜ੍ਹਾ ਰਹੇ ਹੋ, ਤਾਂ ਤੁਹਾਨੂੰ ਕਿਸ ਤਰ੍ਹਾਂ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ?
सर, दिक्कत ना मेन टाइमिंग की है, क्योंकि ये अपना काम भी कर रहे हैं और मीनवाइल इनके लिए आधा घंटा भी निकालना ना, वो इनको थोड़ा सा बूस्ट करना पड़ता है, इनको मोटिवेट करना पड़ता है कि अगर आप आधा घंटा भी आ गए तो डेफिनेटली कुछ ना कुछ सीख के जाएंगे।
जी। जी। तो आपकी मोस्टली मतलब कि क्या, जैसे आपने कहा भी कुछ ना कुछ सीख के जाए, तो आए बारी आप टॉपिक चेंज करके सिखाते हो या उसी टॉपिक पे आप?
सर, हम पिछला पहले रिवाइज करते हैं कि जो पहले सीख के गए वो आप बताओ, अगर वो आ जाता है तो हम आगे चलते हैं, नहीं तो पहले उसी को रिवाइज कराते हैं, then आगे चलते हैं कि रिकॉग्निशन आ जाए, फिर हम रिटन पे आएंगे।
तो स्कूल के प्रिंसिपल मैडम भी हमारे साथ हैं, उनसे बातचीत करते हैं। मैडम, आपका क्या कहना है इस बारे में?
ਹਾਂਜੀ, ਇਹ ਜਿਸ ਤਰ੍ਹਾਂ ਇੱਕ ਅਧਿਆਪਕ ਇੱਕ ਬਹੁਤ ਜਿਹੜਾ ਇੱਕ ਸੋਰਸਫੁਲ ਪਰਸਨ ਮੰਨਿਆ ਜਾਂਦਾ ਹੈ ਅਤੇ ਉਹ ਸਾਨੂੰ ਇੱਕ ਜਿਹੜੀ ਇੱਕ ਸਾਡੀ ਡਿਊਟੀ ਲੱਗੀ ਹੈ ਬੱਚਿਆਂ ਪ੍ਰਤੀ ਕੀ, ਪਰ ਇੱਕ ਸਮਾਜ ਦੇ ਪ੍ਰਤੀ ਵੀ ਇੱਕ ਐਸੀ ਡਿਊਟੀ ਹੈ ਜਿਸ ਨੂੰ ਨਿਭਾਉਣਾ ਸਾਡਾ ਫਰਜ਼ ਬਣਦਾ ਹੈ ਕਿ ਸਾਡੇ ਆਸ-ਪਾਸ ਵੀ ਜੇ ਕੋਈ ਸਾਨੂੰ ਲੱਗਦਾ ਕੋਈ ਜੋ ਨਹੀਂ ਪੜ੍ਹਿਆ ਲਿਖਿਆ, ਉਹਨੂੰ ਅਸੀਂ ਜਿੰਨੀ ਕੁ ਮਦਦ ਕਰ ਸਕੀਏ ਅਸੀਂ ਜ਼ਰੂਰ ਕਰਦੇ ਹਾਂ। ਅਸੀਂ ਐਕਟੀਵਿਟੀ ਬੇਸਡ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਪਹਿਲਾਂ ਤਾਂ ਇੰਟਰਸਟ ਬਣੇ, ਉਹ ਸਾਡੇ ਕੋਲ ਆ ਕੇ ਕੁਛ ਸਿੱਖਣਾ ਚਾਹਣ ਅਤੇ ਉਹਨਾਂ ਦਾ ਮਨ ਕਰੇ ਕਿ ਅਸੀਂ ਆ ਕੇ ਕੋਈ ਆਪਣੇ ਆਪ 'ਚ ਇੰਪਰੂਵਮੈਂਟ ਕਰੀਏ, ਕੁਛ ਸਿੱਖੀਏ। ਤਾਂ ਸਾਡੇ ਕੋਲ ਕੁਛ ਲਰਨਰਸ ਐਸੇ ਹੈ ਜਿਹੜੇ ਆਪ ਆ ਕੇ ਕਹਿੰਦੇ ਹੈ ਕਿ ਅਸੀਂ ਕੁਛ ਸਿੱਖਣਾ ਚਾਹੁੰਦੇ ਹਾਂ, ਸਾਨੂੰ ਸਿਖਾਓ। ਤਾਂ ਸਾਡੇ ਬੱਚੇ ਜੋ ਹੈ ਉਹ ਜ਼ਿਆਦਾਤਰ ਸਲਮ ਏਰੀਆ 'ਚੋਂ ਹੈ, ਤਾਂ ਮੇਰੇ ਜਿਹੜੇ ਟੀਚਰਸ ਨੇ ਉਹ ਫਾਈਂਡ ਆਊਟ ਕਰ ਲੈਂਦੇ ਹੈ ਕਿ ਜਿਸ ਦੇ ਪੇਰੈਂਟਸ ਨਹੀਂ ਪੜ੍ਹੇ ਲਿਖੇ, ਉਹਨਾਂ ਨੂੰ ਵੀ ਆਪਣੇ ਕੋਲ ਬੁਲਾ ਕੇ ਅਤੇ ਉਹਨਾਂ ਨੂੰ ਵੀ ਸਿਖਾਉਣ ਦੀ ਕੋਸ਼ਿਸ਼ ਕਰਦੇ ਹੈ ਅਤੇ ਸਾਰੇ ਜਿਹੜੇ ਪੇਰੈਂਟਸ ਹੈ ਉਹ ਵੀ ਇੰਟਰਸਟ ਲੈਣ ਲੱਗ ਪਏ ਅਤੇ ਉਹ ਆ ਕੇ ਜੋ ਐਕਟੀਵਿਟੀ ਬੇਸਡ ਅਸੀਂ ਉਹਨਾਂ ਨੂੰ ਸਿਖਾਉਣਾ ਸ਼ੁਰੂ ਕੀਤਾ ਕੁਛ ਗੇਮਸ ਦੇ ਥਰੂ ਅਤੇ ਕੁਛ ਐਕਟੀਵਿਟੀਜ਼ ਕਿ ਉਹ ਆਪਣਾ ਨਾਮ ਲਿਖਣਾ ਸ਼ੁਰੂ ਕਰ ਦੇਣ, ਕੁਛ ਅੱਖਰਾਂ ਦੀ ਪਹਿਚਾਣ ਹੋ ਜਾਏ ਤਾਂ ਕਿ ਉਹ ਡਿਜਿਟਸ ਨੂੰ ਪਹਿਚਾਣ ਕੇ ਉਹਨਾਂ ਨੂੰ ਕਿਸੇ ਆਪਣੇ ਬੈਂਕ ਦੇ ਵਿੱਚ ਜਾ ਕੇ ਵੀ ਅਗਰ ਕੋਈ ਉਹਨਾਂ ਨੂੰ ਆਪਣੇ ਸਾਈਨ ਕਰਨੇ ਪੈਂਦੇ ਆ ਤਾਂ ਆਪਣਾ ਅਕਾਊਂਟ ਨੰਬਰ ਦੇਖ ਕੇ, ਆਪਣਾ ਸਮਝ ਕੇ ਉਹ ਸਾਈਨ ਕਰ ਸਕਦੇ ਹੈ ਅਤੇ ਡਿਜਿਟਸ ਪੜ੍ਹ ਸਕਦੇ ਆ ਪ੍ਰੋਪਰ।
ਤੇ ਇਹ ਚੀਜ਼ਾਂ ਲਈ ਇਹਨਾਂ ਦੇ ਬੇਸਿਕ ਜਿਹੜੀਆਂ ਜੋ ਨੀਡਸ ਹੈ ਡੇਲੀ ਲਾਈਫ ਦੀਆਂ, ਉਹਨਾਂ ਨੂੰ ਅਸੀਂ ਇੰਪਰੂਵ ਕਰਨ ਦੇ ਵਿੱਚ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੀ ਇਹ ਸਾਰੀ ਜੋ ਨੀਡ ਹੈ ਉਹ ਪੂਰੀ ਹੋਏ।
ਮੈਂ ਤੁਸੀਂ ਦੇਖੋ, ਇਹ ਇੱਕ ਬਹੁਤ ਵੱਡੀ ਗੱਲ ਹੈ ਵੀ Chandigarh ਵਿੱਚ ਇਸ ਤਰ੍ਹਾਂ ਦਾ ਉਪਰਾਲਾ ਹੋ ਰਿਹਾ। ਜਿਹੜੇ ਲੋਕ ਮਤਲਬ ਕਿ ਬਚਪਨ 'ਚ ਨਹੀਂ ਪੜ੍ਹ ਪਾਏ, ਉਹਨਾਂ ਨੂੰ ਹੁਣ ਪੜ੍ਹਾਇਆ ਜਾ ਰਿਹਾ ਤਾਂ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਉਹ ਆਸਾਨ ਹੋ ਸਕੇ, ਉਹ ਜ਼ਿੰਦਗੀ 'ਚ ਜਿਹੜੇ ਉਹਨਾਂ ਦੇ ਖਰਾਬ ਤਜਰਬੇ ਆ ਉਹਨਾਂ ਤੋਂ ਉਹ ਬਚ ਸਕਣ। ਉਹਨਾਂ ਦੇ ਜਿਹੜੇ ਬੱਚੇ ਆ, ਦੇਖੋ ਮਤਲਬ ਕਿ ਬੱਚੇ ਵੀ ਉਹਨਾਂ ਦਾ ਸਾਥ ਦੇ ਰਹੇ ਨੇ, ਬੱਚੇ ਵੀ ਉਹਨਾਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਉਹਨਾਂ ਦੇ ਮਨ 'ਚ ਵੀ ਹੈਗਾ ਵੀ ਅਸੀਂ ਪੜ੍ਹੀਏ। ਔਰ ਸਪੈਸ਼ਲ ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਕਲਾਸਾਂ ਹੈਗੀਆਂ, ਇਹ ਸਰਕਾਰੀ ਸਕੂਲਾਂ 'ਚ ਲਗਾਏ ਜਾ ਰਹੇ ਆ। Chandigarh ਦੇ ਜਿੰਨੇ ਵੀ ਸਰਕਾਰੀ ਸਕੂਲ ਆ, ਸਾਰਿਆਂ ਵਿੱਚ ਇਸੇ ਤਰ੍ਹਾਂ ਦੀ ਕਲਾਸ ਜਿਹੜੀ ਆ ਚੱਲ ਰਹੀ ਆ ਔਰ ਆਸ-ਪਾਸ ਦੇ ਜਿੰਨੇ ਵੀ ਇਸ ਤਰ੍ਹਾਂ ਦੇ ਸਟੂਡੈਂਟ ਆ ਉਹਨਾਂ ਨੂੰ ਲਿਆਂਦਾ ਜਾਂਦਾ ਹੈ, ਚਾਹੇ ਸਟੂਡੈਂਟ ਦੇ ਥਰੂ ਲਿਆਂਦਾ ਜਾਵੇ, ਚਾਹੇ ਉਹ ਟੀਚਰ ਦੇ ਥਰੂ ਸਕੂਲ 'ਚ ਆਉਣ, ਔਰ ਉਹਨਾਂ ਲਈ ਸਪੈਸ਼ਲ ਇਹ ਕਲਾਸਾਂ ਲਗਾਈਆਂ ਜਾਂਦੀਆਂ। ਉਸ ਤੋਂ ਬਾਅਦ ਇਹਨਾਂ ਦੇ ਐਗਜ਼ਾਮ ਵੀ ਹੋਣਗੇ ਔਰ ਐਗਜ਼ਾਮ ਤੋਂ ਦੇਣ ਤੋਂ ਬਾਅਦ ਇਹਨਾਂ ਨੂੰ ਅਗਲੀ ਕਲਾਸ 'ਚ ਪ੍ਰਮੋਟ ਵੀ ਕੀਤਾ ਜਾਏਗਾ। ਇਹਨਾਂ ਨੂੰ ਸਕਿੱਲ ਡਿਵੈਲਪਮੈਂਟ ਲਈ ਇਹਨਾਂ ਨੂੰ ਕੋਰਸ ਵੀ ਕਰਾਏ ਜਾਣਗੇ ਤਾਂ ਕਿ ਇਹਨਾਂ ਦੀ ਮਾਲੀ ਹਾਲਤ ਵੀ ਜਿਹੜੀ ਆ ਉਹ ਸੁਧਰ ਸਕੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ Chandigarh ਤੋਂ।